ਦੇਖੋ ਕਿਵੇਂ ਅਜਗਰ ਨੇ ਨਿਗਲ ਲਿਆ ਨੀਲ ਗਾਂ ਦਾ ਬੱਚਾ। ਜੀ ਹਾਂ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਸ਼ਾਲ ਅਜਗਰ ਦੇ ਵੱਲੋਂ ਇੱਕ ਨੀਲ ਗਊ ਦਾ ਬੱਚਾ ਨਿਗਲ ਲਿਆ ਜਾਂਦਾ ਹੈ। ਹਾਲਾਂਕਿ ਇਸ ਅਜਗਰ ਤੋਂ ਇਸ ਨੀਲ ਗਊ ਦੇ ਬੱਚੇ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਅਜਗਰ ਅਤੇ ਨੀਲ ਗਊ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਹ ਵੀਡੀਓ ਉਹਨਾਂ ਦੇ ਹਰੋਲੀ ਦੀ ਦੱਸੀ ਜਾ ਰਹੀ ਹੈ, ਜਿੱਥੇ ਇਹ ਘਟਨਾ ਵਾਪਰੀ ਹੈ। ਵੀਡੀਓ ਦੇ ਵਿੱਚ ਕੁਝ ਲੋਕ ਇਕੱਠੇ ਖੜੇ ਨਜ਼ਰ ਆ ਰਹੇ ਨੇ ਅਤੇ ਵੀਡੀਓ ਬਣਾ ਰਹੇ ਨੇ। ਕਈ ਲੋਕ ਵੀਡੀਓ ਬਣਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ ਅਤੇ ਅਜਗਰ ਨੂੰ ਪੂੰਛ ਤੋਂ ਫੜ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਅਜਗਰ ਦੇ ਪੇਟ ਦੇ ਵਿੱਚੋਂ ਇਸ ਨੀਲ ਗਊ ਦੇ ਬੱਚੇ ਨੂੰ ਕੱਢਿਆ ਜਾਵੇ। ਹਾਲਾਂਕਿ ਲੋਕ ਇਸ ਮਾਮਲੇ ਦੇ ਵਿੱਚ ਸਫਲ ਹੋ ਜਾਂਦੇ ਨੇ, ਨੀਲ ਗਊ ਦੇ ਬੱਚੇ ਨੂੰ ਅਜਗਰ ਦੇ ਢਿੱਡ ਦੇ ਵਿੱਚੋਂ ਕੱਢ ਲਿਆ ਜਾਂਦਾ ਹੈ। ਪਰ ਮੌਕੇ ਦੇ ਉੱਤੇ ਹੀ ਅਜਿਹਾ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਨੀਲ ਗਊ ਦਾ ਇਹ ਬੱਚਾ ਅਤੇ ਅਜਗਰ ਦੀ ਮੌਤ ਹੋ ਜਾਂਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਹੋ ਰਹੀ ਇਸ ਵੀਡੀਓ ਨੂੰ ਲੈ ਕੇ ਤੁਸੀਂ ਆਪਣੇ ਕੀ ਕਮੈਂਟ ਦਵੋਗੇ? ਆਪਣੇ ਕਮੈਂਟ ਕਮੈਂਟ ਬਾਕਸ ਰਾਹੀਂ ਜ਼ਰੂਰ ਸਾਂਝੇ ਕਰਨਾ। ਦੇਖੋ ਕਿਵੇਂ ਅਜਗਰ ਨੇ ਨਿਗਲ ਲਿਆ ਨੀਲ ਗਾਂ ਦਾ ਬੱਚਾ। ਜੀ ਹਾਂ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਸ਼ਾਲ ਅਜਗਰ ਦੇ ਵੱਲੋਂ ਇੱਕ ਨੀਲ ਗਊ ਦਾ ਬੱਚਾ ਨਿਗਲ ਲਿਆ ਜਾਂਦਾ ਹੈ। ਹਾਲਾਂਕਿ ਇਸ ਅਜਗਰ ਤੋਂ ਇਸ ਨੀਲ ਗਊ ਦੇ ਬੱਚੇ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਅਜਗਰ ਅਤੇ ਨੀਲ ਗਊ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਹ ਵੀਡੀਓ ਉਹਨਾਂ ਦੇ ਹਰੋਲੀ ਦੀ ਦੱਸੀ ਜਾ ਰਹੀ ਹੈ, ਜਿੱਥੇ ਇਹ ਘਟਨਾ ਵਾਪਰੀ ਹੈ। ਵੀਡੀਓ ਦੇ ਵਿੱਚ ਕੁਝ ਲੋਕ ਇਕੱਠੇ ਖੜੇ ਨਜ਼ਰ ਆ ਰਹੇ ਨੇ ਅਤੇ ਵੀਡੀਓ ਬਣਾ ਰਹੇ ਨੇ। ਕਈ ਲੋਕ ਵੀਡੀਓ ਬਣਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ ਅਤੇ ਅਜਗਰ ਨੂੰ ਪੂੰਛ ਤੋਂ ਫੜ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਅਜਗਰ ਦੇ ਪੇਟ ਦੇ ਵਿੱਚੋਂ ਇਸ ਨੀਲ ਗਊ ਦੇ ਬੱਚੇ ਨੂੰ ਕੱਢਿਆ ਜਾਵੇ। ਹਾਲਾਂਕਿ ਲੋਕ ਇਸ ਮਾਮਲੇ ਦੇ ਵਿੱਚ ਸਫਲ ਹੋ ਜਾਂਦੇ ਨੇ, ਨੀਲ ਗਊ ਦੇ ਬੱਚੇ ਨੂੰ ਅਜਗਰ ਦੇ ਢਿੱਡ ਦੇ ਵਿੱਚੋਂ ਕੱਢ ਲਿਆ ਜਾਂਦਾ ਹੈ। ਪਰ ਮੌਕੇ ਦੇ ਉੱਤੇ ਹੀ ਅਜਿਹਾ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਨੀਲ ਗਊ ਦਾ ਇਹ ਬੱਚਾ ਅਤੇ ਅਜਗਰ ਦੀ ਮੌਤ ਹੋ ਜਾਂਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਹੋ ਰਹੀ ਇਸ ਵੀਡੀਓ ਨੂੰ ਲੈ ਕੇ ਤੁਸੀਂ ਆਪਣੇ ਕੀ ਕਮੈਂਟ ਦਵੋਗੇ? ਆਪਣੇ ਕਮੈਂਟ ਕਮੈਂਟ ਬਾਕਸ ਰਾਹੀਂ ਜ਼ਰੂਰ ਸਾਂਝੇ ਕਰਨਾ। ਦੇਖੋ ਕਿਵੇਂ ਅਜਗਰ ਨੇ ਨਿਗਲ ਲਿਆ ਨੀਲ ਗਾਂ ਦਾ ਬੱਚਾ। ਜੀ ਹਾਂ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਸ਼ਾਲ ਅਜਗਰ ਦੇ ਵੱਲੋਂ ਇੱਕ ਨੀਲ ਗਊ ਦਾ ਬੱਚਾ ਨਿਗਲ ਲਿਆ ਜਾਂਦਾ ਹੈ। ਹਾਲਾਂਕਿ ਇਸ ਅਜਗਰ ਤੋਂ ਇਸ ਨੀਲ ਗਊ ਦੇ ਬੱਚੇ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਅਜਗਰ ਅਤੇ ਨੀਲ ਗਊ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਇਹ ਵੀਡੀਓ ਉਹਨਾਂ ਦੇ ਹਰੋਲੀ ਦੀ ਦੱਸੀ ਜਾ ਰਹੀ ਹੈ, ਜਿੱਥੇ ਇਹ ਘਟਨਾ ਵਾਪਰੀ ਹੈ। ਵੀਡੀਓ ਦੇ ਵਿੱਚ ਕੁਝ ਲੋਕ ਇਕੱਠੇ ਖੜੇ ਨਜ਼ਰ ਆ ਰਹੇ ਨੇ ਅਤੇ ਵੀਡੀਓ ਬਣਾ ਰਹੇ ਨੇ। ਕਈ ਲੋਕ ਵੀਡੀਓ ਬਣਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ ਅਤੇ ਅਜਗਰ ਨੂੰ ਪੂੰਛ ਤੋਂ ਫੜ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਅਜਗਰ ਦੇ ਪੇਟ ਦੇ ਵਿੱਚੋਂ ਇਸ ਨੀਲ ਗਊ ਦੇ ਬੱਚੇ ਨੂੰ ਕੱਢਿਆ ਜਾਵੇ। ਹਾਲਾਂਕਿ ਲੋਕ ਇਸ ਮਾਮਲੇ ਦੇ ਵਿੱਚ ਸਫਲ ਹੋ ਜਾਂਦੇ ਨੇ, ਨੀਲ ਗਊ ਦੇ ਬੱਚੇ ਨੂੰ ਅਜਗਰ ਦੇ ਢਿੱਡ ਦੇ ਵਿੱਚੋਂ ਕੱਢ ਲਿਆ ਜਾਂਦਾ ਹੈ। ਪਰ ਮੌਕੇ ਦੇ ਉੱਤੇ ਹੀ ਅਜਿਹਾ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਨੀਲ ਗਊ ਦਾ ਇਹ ਬੱਚਾ ਅਤੇ ਅਜਗਰ ਦੀ ਮੌਤ ਹੋ ਜਾਂਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਹੋ ਰਹੀ ਇਸ ਵੀਡੀਓ ਨੂੰ ਲੈ ਕੇ ਤੁਸੀਂ ਆਪਣੇ ਕੀ ਕਮੈਂਟ ਦਵੋਗੇ? ਆਪਣੇ ਕਮੈਂਟ ਕਮੈਂਟ ਬਾਕਸ ਰਾਹੀਂ ਜ਼ਰੂਰ ਸਾਂਝੇ ਕਰਨਾ।